ਪਤਾ ਮਾਵਾਂ ਧੀਆਂ ਦੇ ਵੈਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ।
ਛੰਨਾ ਛੰਨਾ ਭਰਿਆ ਜ਼ਾਰ ਦਾ, ਕਿਸੇ ਨੂੰ ਕੀ ਪਤਾ ਭੂਆ ਭਤੀਜੀ ਦੇ ਪਿਆਰ ਦਾ, ਕਿਸੇ ਨੂੰ ਕੀ ਪਤਾ ਭੂਆ ਭਤੀਜੀ ਦੇ ਪਿਆਰ ਦਾ।
ਮੈਂ ਸਾਂ ਤੇਰੇ ਜੋਗੀ ਵੇ ਸੰਜੋਗਾ ਮਾਰੀ ਫੇਰ ਕੇ, ਮੈਂ ਸਾਂ ਤੇਰੇ ਜੋਗੀ ਵੇ ਸੰਜੋਗਾ ਮਾਰੀ ਫੇਰ ਕੇ, ਮੈਂ ਸਾਂ ਤੇਰੇ ਜੋਗੀ ਵੇ ਸੰਜੋਗਾ ਮਾਰੀ ਫੇਰ ਕੇ।
ਅੰਬ ਦੀ ਟਾਹਣੀ ਤੋਤਾ ਬੈਠਾ, ਅੰਬ ਦੀ ਟਾਹਣੀ ਤੋਤਾ ਬੈਠਾ, ਬੂਰ ਲੱਗਣ ਨਾ ਦੇਵੇ ਸੋਹਣੀ ਭਾਬੋ ਨੂੰ, ਦਿਓਰ ਵਸਣ ਨਾ ਦੇਵੇ
ਸੋਹਣੀ ਭਾਬੋ ਨੂੰ, ਦਿਓਰ ਵਸਣ ਨਾ ਦੇਵੇ ਸੋਹਣੀ ਭਾਬੋ ਨੂੰ, ਦਿਓਰ ਵਸਣ ਨਾ ਦੇਵੇ ਸੋਹਣੀ ਭਾਬੋ ਨੂੰ।
ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ।
ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ। ਨੱਚਣਾ ਤਾਂ ਹੁਣ ਨੱਚ ਲੀ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ। ਨੱਚਣਾ ਤਾਂ ਹੁਣ ਨੱਚ ਲੋ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ।
ਵਿਹੜੇ ਦੇ ਵਿੱਚ ਪਈਆਂ ਭਾਬੀਏ ਕੁੜੀਆਂ ਵੇਖਣ ਆਈਆਂ ਨੀ, ਲੈ ਭਾਬੀ ਤੇਰੇ ਸੁਰਮਾ ਪਾ ਦਈਏ, ਭਰ ਭਰ ਦੇ ਸਲਾਈਆਂ, ਨੰਦਾਂ ਛਿੱਕਦੀਆਂ, ਬੇਅਕਲਾਂ ਭਰਜਾਈਆਂ, ਨੰਦਾਂ ਛਿੱਕਦੀਆਂ, ਬੇਅਕਲਾਂ ਭਰਜਾਈਆਂ, ਨੰਦਾਂ ਛਿੱਕਦੀਆਂ,
ਬੇਅਕਲਾਂ ਭਰਜਾਈਆਂ, ਨੰਦਾਂ ਛਿੱਕਦੀਆਂ।
ਭੈਣਾਂ ਵਰਗੀ ਸਾਂਗ ਨਾ ਕੋਈ, ਟੁੱਟ ਕੇ ਨਾ ਬਹਿ ਜੀਂ ਵੀਰਨਾ, ਭੈਣਾਂ ਵਰਗੀ ਸਾਂਗ ਨਾ ਕੋਈ,
ਪਿੱਛੇ ਖੇਡ ਰਹੀ ਹੈ, ਖੇਡ ਰਹੀ ਹੈ।
ਬੋਲਣਾ ਬੋਲ ਕੀ ਲਿਹਾਜ਼ ਤੱਕੀ ਜਾਂਦੀ ਆਂ, ਤੇਰੇ ਬੋਲ ਕੀ ਲਿਹਾਜ਼ ਤੱਕੀ ਜਾਂਦੀ ਆਂ, ਤੇਰੇ ਬੋਲ ਕੀ ਲਿਹਾਜ਼ ਤੱਕੀ ਜਾਂਦੀ ਆਂ।
ਤੋਤੇ ਆ ਜਾਣਗੇ, ਪੂਰੀ ਖਾ ਜਾਣਗੇ, ਚੁੰਨੀ ਛੱਡ ਮੇਰੀ ਦੇ ਸਿਤਾਰੇ ਟੁੱਟ ਜਾਣਗੇ,
ਚੁੰਨੀ ਸਿਤਾਰੇ ਟੁੱਟ ਜਾਣਗੇ।
ਇਹ ਪਹਿਲਾਂ ਤੂੰ ਆਇਆ।
ਪਿੱਛੇ ਨੂੰ ਹੋ ਮਾੜਾ ਮਾੜਾ।
ਹਾਏ ਨੀ ਮੈਨੂੰ ਦੇ ਗਿਆ ਬਾਬੇ ਨਾਲੇ ਧਾਰ ਕੱਢਾਂ ਨਾਲੇ ਰੋਵਾਂ ਮਾਰ। ਅਸੀਂ ਚੰਗੇ ਘਰਾਂ ਦੀਆਂ ਜਾਈਆਂ, ਕਿਲੋਆਂ ਨਾਲ ਕੱਟੀ ਜਾਂਦੀਆਂ। ਸੁਨੱਖੀ ਕੇ ਮਾਵਾਂ ਧੀਆਂ ਕੇ। ਸਾਉਣ ਮਹੀਨੇ ਮੀਂਹ ਪੈ ਜਾਂਦਾ, ਗੋਡੇ ਗੋਡੇ ਗਾਰਾ ਵਿੱਚ ਮੇਰਾ ਵੀਰ ਖੜਾ, ਸੋਨੇ ਦੀ ਮਾਲਾ ਵਿੱਚ ਮੇਰਾ ਵੀਰ ਖੜਾ, ਸੋਨੇ ਦੀ ਮਾਲਾ ਵਿੱਚ ਮੇਰਾ ਵੀਰ।
ਡੁੱਲ ਨਾ ਜਾਵੇ। ਨਹੀਂ ਡੁੱਲਦੀ, ਇੱਧਰੋਂ ਫੜ। ਇੱਧਰ ਬੜਾ ਖੀਰ ਪਾਈ ਜਾਂਦੇ ਆ।
ਵਾਹ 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 ਵਾਹ। ਉਹ ਬਾਲਟੀ ਪਈ। ਥੱਲੇ ਰੱਖ ਲੈ।
ਉਹ ਕੀ ਲੈ ਉਹਦੇ ਨਾਲ ਪਾ
ਨਹੀਂ ਨਹੀਂ, ਥੱਲੇ ਰੱਖ, ਥੱਲੇ।
ਨਾਲ।
ਥੱਲੇ ਰੱਖੀਂ।
ਅੱਜ ਬੱਧਾ ਪੁੱਤ ਤਾਂ ਆਏ ਨਹੀਂ।
ਮੈਮ, ਕੀ ਕਹਿਣਾ ਚਾਹੋਗੇ ਜੀ ਅੱਜ ਤੁਹਾਡੇ ਪਿੰਡ ਦੇ ਵਿੱਚ ਜਿਹੜਾ ਇਹ
ਬਸ ਵੀਰ ਜੀ, ਅਸੀਂ ਤਾਂ ਫਸਟ ਟਾਈਮ ਦੇਖ ਰਹੇ ਹਾਂ, ਜੋ ਕੁਝ ਵਧੀਆ ਹੋ ਰਿਹਾ ਹੈ, ਇੰਜੋਏ ਕਰ ਰਹੇ ਹਾਂ, ਕਿਉਂਕਿ ਲੇਡੀਜ਼ ਨੂੰ ਤਾਂ ਪਹਿਲੀ ਵਾਰੀ ਮੌਕਾ ਮਿਲਿਆ ਤੇ ਇਹੋ ਜਿਹੇ ਮੌਕੇ ਮਿਲਣੇ ਚਾਹੀਦੇ ਆ। ਸਾਨੂੰ ਤਾਂ ਪਹਿਲੀ ਵਾਰੀ ਬਾਹਰ ਨਿਕਲਣ ਦਾ ਮੌਕਾ ਮਿਲਿਆ। ਅਸੀਂ ਤਾਂ ਇਸ ਪਿੰਡ 'ਚ ਬਹੁਤ ਜ਼ਿਆਦਾ ਬੈਕਵਰਡ ਸੀਗਾ ਸਾਡਾ ਪਿੰਡ ਤਾਂ। ਜਦੋਂ ਅਸੀਂ ਆਏ ਸੀ, ਘੁੰਡ ਵੀ ਕਢਾਉਂਦੇ ਸੀਗੇ, ਬਾਹਰ ਨਿਕਲਣ ਦੀ ਬਿਲਕੁਲ ਇਜਾਜ਼ਤ ਹੀ ਹੈ ਨਹੀਂ ਸੀਗੀ। ਹੁਣ ਹੌਲੀ ਹੌਲੀ ਪਹਿਲਾਂ ਤੋਂ ਚੇਂਜ ਹੋ ਰਿਹਾ ਜਿਵੇਂ ਕਿ, ਤੇ ਪਰ ਅੱਜ ਤੁਸੀਂ ਦੇਖੋ, ਅਸੀਂ ਇੰਜੋਏ ਕਰ ਰਹੇ ਹਾਂ 4 ਵਜੇ ਤੋਂ ਲੈ ਕੇ। ਸਾਡੇ ਪਿੰਡ ਬਿਲਕੁਲ ਸੋਚ ਨਹੀਂ ਸਕਦੀ ਸੀ ਕੋਈ ਲੇਡੀਜ਼ ਵੀ, ਵੀ ਇਸ ਤਰ੍ਹਾਂ ਦਾ ਵੀ ਹੋ ਸਕਦਾ। ਸਭ ਹੈਰਾਨ ਹੈ। ਤੇ thank you ਤੁਹਾਡਾ, ਆਉਣ ਵਾਲਿਆਂ ਦਾ, ਸਭ ਦਾ thank you.
ਤੇ ਸਾਡੇ ਬੱਚਿਆਂ ਨੂੰ ਇਸ ਵਿਰਸੇ ਨਾਲ ਜੋੜਨ ਵਾਸਤੇ, ਜਿਹੜੇ ਵਿਰਸੇ ਤੋਂ ਦੂਰ ਹੋਏ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਆਉਣ ਵਾਲੇ ਸਮੇਂ 'ਚ ਚੇਂਜ ਹੋ ਰਿਹਾ ਸਭ ਕੁਝ, ਤਾਂ ਬਹੁਤ ਵਧੀਆ ਹੋਊਗਾ। ਆਪਾਂ ਵਧੀਆ ਸੋਚਾਂਗੇ ਤਾਂ ਵਧੀਆ ਹੋਊਗਾ। ਉਹ ਆਪਣੇ ਤੇ ਡਿਪੈਂਡ ਕਰਦਾ, ਮਾਂ ਪਿਓ ਤੇ ਡਿਪੈਂਡ ਕਰਦਾ ਹੈ। ਠੀਕ ਹੈ, ਬਾਕੀ ਜਿਹੋ ਜਿਹੀ ਬੱਚੇ ਨੂੰ ਮਿਲੂਗੀ ਪਾਰਟੀ, ਉਹੋ ਜਿਹੇ ਬੱਚੇ ਨੇ ਹੋਣਾ। ਬੱਚੇ ਨੂੰ ਖੁਦ ਮਾਂ ਪਿਓ ਵਧੀਆ ਸੇਧ ਦੇ ਸਕਦੇ ਆ। ਸਾਡੇ ਮਾਂ ਪਿਓ ਨੇ ਸਾਨੂੰ ਬਹੁਤ ਵਧੀਆ ਸਿਖਾਇਆ ਤਾਂ ਅਸੀਂ ਇੱਥੋਂ ਤੀਕਰ ਪਹੁੰਚੇ ਹਾਂ।
ਆਪਾਂ ਆਪਦੇ ਬੱਚਿਆਂ ਨੂੰ ਟਰਾਈ ਕਰਾਂਗੇ ਬਹੁਤ ਵਧੀਆ ਬਣਾਈਏ, ਹਰ ਇੱਕ ਮਾਂ ਪਿਓ ਹੀ ਕਰਦੇ ਆ, ਪਰ ਜੋ ਸਮਾਜ ਦੇ ਵਿੱਚ ਮਾੜਾ ਹੋ ਰਿਹਾ, ਛੋਟੇ ਛੋਟੇ ਬੱਚੇ ਨਸ਼ਿਆਂ ਤੇ ਲੱਗ ਰਹੇ ਨੇ, ਉਹ ਸਭ ਸਿਸਟਮ ਗਲਤ ਹੋਣ ਦੇ ਕਰਕੇ ਆ। ਹੁਣ ਅੱਜ ਜੋ ਵੀ ਆ, ਜਿਵੇਂ ਮਾਨ ਸਾਹਿਬ ਕਰ ਰਹੇ ਨੇ, ਟਰਾਈ ਕਰ ਰਹੇ ਨੇ, ਉਹਨਾਂ ਦਾ ਉਪਰਾਲਾ ਬਹੁਤ ਵਧੀਆ ਹੋ ਰਿਹਾ, ਤਾਂ ਸਭ ਵਧੀਆ ਹੀ ਹੋਵੇਗਾ। Best of the luck, thank you.
ਜਿਹੜਾ ਤੀਆਂ ਦਾ ਮੇਲਾ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ ਤੀਆਂ ਦੇ ਮੇਲੇ ਨੂੰ ਲੈ ਕੇ?
ਹਾਂਜੀ। ਪਹਿਲਾਂ ਤਾਂ ਵੀਰ ਜੀ ਸਾਰਿਆਂ ਨੂੰ ਮੇਰੇ ਵੱਲੋਂ, ਸਾਰੇ ਵੇਖਣ ਵਾਲਿਆਂ ਨੂੰ, ਸੁਣਨ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜਾ ਅੱਜ ਇਹ ਤੀਆਂ ਦਾ ਮੇਲਾ ਸਾਡਾ ਪਿੰਡ ਜਿਹੜਾ ਹੈਗਾ ਜੰਡਵਾਲਾ ਹੈਗਾ, ਇਸ ਪਿੰਡ 'ਚ ਫਸਟ ਵਾਰੀ ਇਹ ਤੀਆਂ ਦਾ ਮੇਲਾ ਕਰਵਾਇਆ ਗਿਆ। ਇਦੋਂ ਪਹਿਲਾਂ ਵੀ ਕਾਫੀ ਟਾਈਮ ਪਹਿਲਾਂ ਕਰਵਾਇਆ ਗਿਆ ਹੋਵੇ ਤਾਂ ਕੁਝ ਪਤਾ ਨਹੀਂ, ਪਰ ਇਸ ਵੇਲੇ ਪਹਿਲੀ ਵਾਰ ਉਪਰਾਲਾ ਕੀਤਾ ਗਿਆ ਜੋ ਕਿ ਬਹੁਤ ਵਧੀਆ। ਤੁਸੀਂ ਦੇਖ ਹੀ ਰਹੇ ਹੋ ਕਿ ਸਾਰੇ ਬਹੁਤ ਵਧੀਆ ਪਾਰਟੀਸਪੇਟ ਕਰ ਰਹੇ ਨੇ, ਆਪਣਾ ਮਨੋਰੰਜਨ ਕਰ।
ਕੀ ਕਹਿਣਾ ਚਾਹੋਗੇ?
ਉਹ ਤਾਂ ਵੀਰ ਜੀ ਵੇਖੋ ਆਪਣੇ ਪੇਰੈਂਟਸ ਦੀ ਹੈ ਜ਼ਿਆਦਾਤਰ ਕਿ ਆਪਾਂ ਕੰਮ ਦੇ ਚੱਕਰ 'ਚ ਜਾਂ ਆਪਾਂ ਜੌਬ ਦੇ ਚੱਕਰ 'ਚ ਆਪਣੇ ਬੱਚਿਆਂ ਨੂੰ ਫੜਾ ਦਿੰਦੇ ਹਾਂ ਫੋਨ, ਤੁਸੀਂ ਇਹ ਕਰੋ ਜੀ, ਸਾਨੂੰ ਇਹ ਕੰਮ ਹੈ ਬੇਟਾ ਬਾਅਦ 'ਚੋਂ। ਤੇ ਜੇ ਆਪਾਂ ਇਹ ਕਲਚਰ ਨਾਲ ਜੋੜਾਂਗੇ ਜਾਂ ਉਹਨਾਂ ਨੂੰ ਸੱਭਿਆਚਾਰ ਬਾਰੇ ਦੱਸਾਂਗੇ ਤਾਂ ਆਲਮੋਸਟ ਹੀ ਬੱਚਿਆਂ ਨੂੰ ਪਤਾ ਲੱਗੂਗਾ।
ਤਾਂ ਇਹਦੇ ਕਿਤੇ ਨਾ ਕਿਤੇ ਜ਼ਿੰਮੇਵਾਰ ਜਿਹੜੀ ਔਰਤ ਨੂੰ ਵੀ ਮੰਨਿਆ ਜਾ ਸਕਦਾ, ਕਿਸੇ ਲੇਡੀ ਨੂੰ?
ਹਾਂਜੀ, ਔਰਤ ਹੈ ਕਾਫੀ ਹੱਦ ਤੱਕ ਹੈ, ਪਰ ਸਿਰਫ ਔਰਤ ਨੂੰ ਵੀ ਨਹੀਂ ਆਪਾਂ ਕਹਿ ਸਕਦੇ, ਸਾਰੇ ਹੀ ਸਾਰਾ ਸਮਾਜ ਨੂੰ ਆਪਾਂ ਕਹਿ ਸਕਦੇ ਹਾਂ। ਸਾਰੇ ਆਪਣੇ ਕੰਮ ਨੂੰ ਅਹਿਮੀਅਤ ਦਿੰਦੇ ਆ, ਪਰ ਬੱਚਿਆਂ ਪ੍ਰਤੀ ਕੋਈ ਅਹਿਮੀਅਤ ਨਹੀਂ।
ਆਪਣੇ ਵਿਰਸੇ ਨਾਲ ਜੋੜਨ ਵਾਸਤੇ ਇਦਾਂ ਦੇ ਪ੍ਰੋਗਰਾਮਾਂ ਨੂੰ ਉਲੀਕਿਆ ਜਾਵੇ, ਤੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ। ਵੱਧ ਤੋਂ ਵੱਧ ਜੇ ਇਹੋ ਜਿਹੇ ਪ੍ਰੋਗਰਾਮ ਸਰਕਾਰ ਉਪਰਾਲੇ ਕਰੇ, ਪਿੰਡ ਦੇ ਸਰਪੰਚ ਵਗੈਰਾ ਸਾਰੇ ਮਿਲ ਕੇ ਇਸ ਚੀਜ਼ ਨੂੰ ਹੰਭਲਾ ਮਾਰਨਗੇ ਤਾਂ ਆਲਮੋਸਟ ਸਾਰੇ ਕੀ ਟੀਵੀਆਂ ਨੂੰ, ਫੋਨਾਂ ਨੂੰ ਛੱਡ ਕੇ ਇਸ ਪਾਸੇ ਨੂੰ ਆਉਣਗੇ, ਆਪਣੇ ਪੁਰਾਣੇ ਸੱਭਿਆਚਾਰ ਨੂੰ ਅਪਣਾਉਣਗੇ। ਜਿਵੇਂ ਕਿ ਹੁਣ ਸਾਰੇ ਕਢਾਈਆਂ ਬੰਨੀ ਹੋਏ ਨੇ, ਉਹ ਵੀ ਤਾਂ ਪੁਰਾਣਾ ਸੱਭਿਆਚਾਰ ਹੀ ਹੈ, ਪਹਿਲਾਂ ਇਹ ਚੀਜ਼ਾਂ ਨਹੀਂ ਸੀਗੀਆਂ, ਹੁਣ ਸਾਰੇ ਘਰਾਂ 'ਚ ਹੀ ਕਢਾਈ ਸਿਲਾਈ ਕਰ ਰਹੀਆਂ ਨੇ। ਇਹ ਚੀਜ਼ਾਂ ਵੀ ਜੇ ਆਪਾਂ ਦੁਬਾਰੇ ਵਾਪਸ ਲੈ ਕੇ ਆਵਾਂਗੇ ਤਾਂ ਆਉਣਗੀਆਂ।
ਤੁਸੀਂ ਤੁਹਾਡੇ ਪਿੰਡ ਦੇ ਸਰਪੰਚ ਬਾਰੇ ਕੀ ਕਹਿਣਾ ਚਾਹੋਗੇ ਜਿਨ੍ਹਾਂ ਦੇ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਗਿਆ?
ਬਹੁਤ ਵਧੀਆ ਜੀ, ਜਿਵੇਂ ਕਿ ਹੁਣ ਪਹਿਲਾਂ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ, ਇਸ ਸਰਪੰਚ ਸਾਹਿਬ ਦੇ ਹੁੰਦਿਆਂ ਵੀ ਇਹ ਹੋਇਆ ਤਾਂ ਅਸੀਂ ਕਹਿ ਸਕਦੇ ਹਾਂ ਬਹੁਤ ਵਧੀਆ।
Thank you. ਬੇਟਾ, ਜੋ ਅੱਜ ਤੁਹਾਡੇ ਪਿੰਡ ਦੇ ਵਿੱਚ ਜੰਡਵਾਲਾ ਵਿੱਚ ਜਿਹੜਾ ਤੀਆਂ ਦਾ ਪ੍ਰੋਗਰਾਮ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ?
ਅਸੀਂ ਬਹੁਤ ਖੁਸ਼ ਹਾਂ ਕਿ ਹਾਂਜੀ, ਸਾਡੇ ਤਾਏ ਜੀ ਸਰਪੰਚ ਨਿਰਮਲ ਸਿੰਘ ਢਿੱਲੋਂ ਜੋ ਇਸ ਵਾਰ ਉਹਨਾਂ ਨੇ ਤੀਆਂ ਦਾ ਪ੍ਰੋਗਰਾਮ ਕਰਵਾਇਆ, ਸਾਡੇ ਸਾਰੇ ਮਦਰਸ ਨੂੰ, ਸਾਡੀਆਂ ਸਾਰੀਆਂ ਭੈਣਾਂ ਨੂੰ ਮਤਲਬ ਪਹਿਲੀ ਵਾਰ ਮੌਕਾ ਮਿਲਿਆ ਇੱਥੇ ਨੱਚਣ ਦਾ, ਇੰਜੋਏ ਕਰਨ ਦਾ। We are really thanking to ਤਾਇਆ ਜੀ ਕਿ ਉਹਨਾਂ ਨੇ ਇਸ ਵਾਰ ਤੀਆਂ ਦਾ ਫੰਕਸ਼ਨ ਅਰੇਂਜਮੈਂਟ ਕਰਵਾਇਆ। ਅਸੀਂ ਚਾਹੁੰਦੇ ਹਾਂ ਕਿ ਨੈਕਸਟ ਟਾਈਮ ਵੀ ਉਹ ਇੱਦਾਂ ਹੀ ਫੰਕਸ਼ਨ ਕਰਵਾਉਣ ਅਤੇ ਬਹੁਤ ਹੀ ਚੰਗੇ ਤਰੀਕੇ ਨਾਲ ਕਰਵਾਇਆ ਜਾਵੇ।
ਬੇਟਾ, ਜੇ ਗੱਲ ਕਰੀਏ ਸਾਡੇ ਜਿਹੜੇ ਬੱਚੇ ਆ, ਅੱਜ ਦੀ ਪੀੜ੍ਹੀ ਆ, ਮੋਬਾਈਲ ਦੇ ਵਿੱਚ ਕਿਤੇ ਨਾ ਕਿਤੇ ਖੋਈ ਹੋਈ ਹੈ ਤੇ ਸਾਡੇ ਵਿਰਸੇ ਤੋਂ ਜਿਹੜੀ ਦੂਰ ਜਾ ਰਹੀ ਹੈ।
ਹਾਂਜੀ।
ਕੀ ਕਹਿਣਾ ਚਾਹੋਗੇ ਤੁਸੀਂ?
ਐਕਚੁਅਲੀ ਜਿੱਦਾਂ ਪਤਾ ਹੀ ਆ, ਹੁਣ ਲੋਕਡਾਊਨ ਦੇ ਵਿੱਚ ਮੋਸਟਲੀ ਸਟੂਡੈਂਟ ਮਤਲਬ ਬੱਚੇ ਜੋ ਸੀਗੇ ਮੋਬਾਈਲ ਨਾਲ ਅਟੈਚ ਸੀ, ਮਤਲਬ ਉਹਨਾਂ ਦਾ ਪੰਜਾਬੀ ਕਲਚਰ ਵੱਲ ਧਿਆਨ ਹਟ ਗਿਆ ਸੀ ਪ੍ਰੋਪਰਲੀ। ਉਹ ਆਪ ਜਸਟ ਮਤਲਬ ਫੋਨ ਨਾਲ ਹੀ ਕਨੈਕਟ ਸੀ ਵੱਧ ਤੋਂ ਵੱਧ, ਇੱਧਰ ਨਹੀਂ ਸੀ। ਬਟ ਹੁਣ ਕੀ ਆ, ਪੁਰਾਣੇ ਟਾਈਮ ਦਾ ਸਭ ਕੁਝ ਵਾਪਿਸ ਆ ਰਿਹਾ। ਲਾਈਕ ਇੱਦਾਂ ਜੇ ਆਪਾਂ ਪਿੰਡ ਦੇ ਹਰੇਕ ਸਰਪੰਚ ਮੈਂਬਰ ਜੇ ਟਰਾਈ ਕਰੂਗਾ, ਫੰਕਸ਼ਨ ਕਰਵਾਉਂਦਾ ਰਹੂਗਾ, ਤਾਂ ਬੱਚੇ ਵੀ ਇਹਦੇ ਵੱਲ ਜ਼ਿਆਦਾ ਜੁੜਨਗੇ। ਜਿੱਦਾਂ ਪਾਰਕ ਵਗੈਰਾ ਬਣਨ, ਖੇਡਾਂ ਹੋਣ, ਤਾਂ ਸਭ ਕੁਛ ਇੱਕੋ ਦਮ ਠੀਕ ਹੋ ਸਕਦਾ।
ਸਕਦਾ ਪਹਿਲਾਂ ਤਰ੍ਹਾਂ ਹੋ ਸਕਦਾ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਤੀਆਂ ਦੇ ਮੇਲੇ ਤੇ?
ਅਸੀਂ ਚਾਹਾਂਗੇ ਕਿ ਹਰ ਸਾਲ ਤੀਆਂ ਦਾ ਮੇਲਾ ਹੋਇਆ ਕਰੇ, ਨੈਕਸਟ ਟਾਈਮ ਤੋਂ ਇਸ ਤੋਂ ਵੀ ਜ਼ਿਆਦਾ ਬੈਟਰ ਹੋਵੇ ਕਿ ਸਾਰਾ ਪਿੰਡ ਇਕੱਠਾ ਹੋ ਕੇ ਤੀਆਂ ਦਾ ਆਪਾਂ ਸੈਲੀਬ੍ਰੇਟ ਕਰਿਆ ਕਰੀਏ। ਅਸੀਂ ਇਹੀ ਚਾਹੁੰਦੇ ਹਾਂ ਕਿ ਜਿਵੇਂ ਅੱਜ ਤੀਆਂ ਸੈਲੀਬ੍ਰੇਟ ਹੋਈਆਂ, ਅੱਗੇ ਤੋਂ ਵੀ ਉਵੇਂ ਹੀ ਸੈਲੀਬ੍ਰੇਟ ਹੋਣ। ਪਹਿਲੀ ਵਾਰੀ ਸਾਡੇ ਪਿੰਡ ਵਿੱਚ ਤੀਆਂ ਸੈਲੀਬ੍ਰੇਟ ਕੀਤੀਆਂ। ਅਸੀਂ ਸਰਪੰਚ ਸਾਹਿਬ ਦਾ thank you ਕਰਾਂਗੇ ਕਿ ਉਹਨਾਂ ਨੇ ਤੀਆਂ ਦਾ ਪ੍ਰੋਗਰਾਮ ਕਰਵਾਇਆ ਗਾ, ਜਿਸ ਕਰਕੇ ਸਾਰੇ ਇਕੱਠੇ ਹੋਏ ਅਤੇ ਅਸੀਂ ਸੈਲੀਬ੍ਰੇਟ ਕੀਤਾ, ਸਾਰਿਆਂ ਨੇ ਗਿੱਧਾ ਪਾਇਆ, ਇੰਜੋਏ ਕੀਤਾ।
ਸਰਪੰਚ ਸਾਹਿਬ, ਪਿੰਡ ਜੰਡਵਾਲਾ ਵਿੱਚ ਜਿਹੜਾ ਅੱਜ ਤੀਆਂ ਦਾ ਮੇਲਾ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ?
ਕਿ ਤੀਆਂ ਦਾ ਮੇਲਾ ਜੋ ਕਰਾਇਆ ਜੀ, ਜਿਹੜਾ ਆਪਣੇ ਵਿਰਸੇ ਤੋਂ ਆਪਾਂ ਦੂਰ ਹੁੰਦੇ ਜਾਂਦੇ ਸੀ, ਉਹਦਾ ਕਰਕੇ ਮਾਵਾਂ ਦਾ, ਭੈਣਾਂ ਦਾ, ਧੀਆਂ ਬੇਟੀਆਂ ਦਾ, ਸਾਰਿਆਂ ਦਾ ਸੀਗਾ ਚਾਹਵਾਨ ਸੀਗੀਆਂ, ਉਹਨਾਂ ਦਾ ਕਰਕੇ ਵੀ ਇਹ ਸੱਭਿਆਚਾਰ ਦੁਬਾਰਾ ਲਿਆਂਦਾ ਜਾਵੇ ਤੇ ਹਰ ਸਾਲ ਦੀ ਤਰ੍ਹਾਂ ਅਸੀਂ ਕਰਾਇਆ ਕਰਾਂਗੇ।